Deshbhagat Universty ਦਾ ਤੇਰ੍ਹਵਾਂ ਡਿਗਰੀ ਵੰਡ ਸਮਾਰੋਹ ਆਯੋਜਨ ਕੀਤਾ ਗਿਆ। ਸ੍ਰੀ ਗੁਰੂ ਹਰਗੋਬਿੰਦ ਹਾਲ ਵਿੱਚ ਕੀਤੇ ਗਏ ਸਮਾਗਮ 'ਚ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਡਾਕਟਰ ਜੋਰਾ ਸਿੰਘ, ਵਾਈਸ ਚਾਂਸਲਰ ਨੇ ਦੱਸਿਆ ਕਿ ਪੰਦਰਾਂ ਸੌ ਦੇ ਕਰੀਬ ਵਿਦਿਆਰਥੀਆਂ ਨੂੰ ਡਿਗਰੀਆਂ ਪ੍ਰਦਾਨ ਕੀਤੀਆਂ ਗਈਆਂ ਹਨ। ਉਹਨਾਂ ਆਖਿਆ ਕਿ ਯੂਨੀਵਰਸਿਟੀ ਨੇ ਵੱਡਾ ਨਾਮ ਖੱਟਿਆ ਹੈ ਅਤੇ ਇਲਾਕੇ ਵਿੱਚ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ ਹਨ। ਆਓ ਦੇਖਦੇ ਹਾਂ ਪ੍ਰਾਈਮ ਟੂਡੇ ਦੀ ਅਮਲੋਹ ਤੋਂ ਵਿਸ਼ੇਸ਼ ਰਿਪੋਰਟ।
Deshbhagt Universty ਵਿੱਚ ਅੱਜ ਤੇਰ੍ਹਵੀਂ ਕਨਵੋਕੇਸ਼ਨ ਹੋਈ, ਜਿਹਦੇ ਵਿੱਚ ਪੰਦਰਾਂ ਸੌ ਦੇ ਕਰੀਬ ਯੂਜੀ ਪੀਜੀ ਸਟੂਡੈਂਟਸ ਨੂੰ ਡਿਗਰੀਆਂ ਵੰਡੀਆਂ ਗਈਆਂ ਤੇ ਡੇਢ ਸੌ ਦੇ ਕਰੀਬ ਡਾਕਟਰੇਟ ਦੀਆਂ ਡਿਗਰੀਆਂ ਵੰਡੀਆਂ ਗਈਆਂ। ਅੱਜ ਦੀ ਕਨਵੋਕੇਸ਼ਨ ਦੇ ਮੁੱਖ ਮਹਿਮਾਨ ਸ਼੍ਰੀ ਵਰਿੰਦਰ ਸ਼ਰਮਾ ਜੀ, ਜੋ ਕਿ ਬ੍ਰਿਟਿਸ਼ ਪਾਰਲੀਮੈਂਟੇਰੀਅਨ ਤੇ ਬਹੁਤ ਅ, ਉਮਦਾ ਉਹਨਾਂ ਦਾ ਨਾਮ ਹੈ ਪੋਲੀਟੀਕਲ ਸਰਕਲਸ ਦੇ ਵਿੱਚ and policy making and polity ਦੇ ਵਿੱਚ। We congratulate on this event to the parents particularly, whose wards have been granted degrees, and the students who are the ambassadors of Deshbhagat University. After getting the degrees from Deshbhagat University, they are to spread the message of the humanity, humbleness, knowledge, gratitude, and excellence to the whole of the world and to the state of Punjab especially.
ਅ, ਸਤਿ ਸ਼੍ਰੀ ਅਕਾਲ ਜੀ। I am Doctor Tajinder Kaur, Pro Chancellor, Deshbhagat University. ਮੈਂ ਸਾਰੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕ ਦੇਣਾ ਚਾਹੁੰਦੀ ਹਾਂ, ਉਹਨਾਂ ਦੇ ਪੇਰੈਂਟਸ ਨੂੰ ਖਾਸ ਕਰਕੇ, ਜਿਨ੍ਹਾਂ ਨੇ ਇੰਨੇ ਅੱਛੇ ਬੱਚੇ ਅ, ਸਾਨੂੰ ਦਿੱਤੇ ਹੈ ਔਰ ਸਾਨੂੰ ਮੌਕਾ ਮਿਲਿਆ ਹੈ ਉਹਨਾਂ ਨੂੰ ਪੜ੍ਹਾਉਣ ਦਾ ਔਰ ਅੱਗੇ ਉਹਨਾਂ ਦੀ ਲਾਈਫ ਨੂੰ ਸੈੱਟ ਕਰਨ ਵਾਸਤੇ। So thank you so much and God bless you all.
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਹਰਸ਼ ਸਦਾਵਰਤੀ, ਵਾਈਸ ਚਾਂਸਲਰ, Deshbhagat Universty. ਬਹੁਤ ਹੀ ਕਮਾਲ ਦਾ ਦਿਨ ਹੈ ਅੱਜ। ਦੇਸ਼ ਵਿਦੇਸ਼ਾਂ ਤੋਂ ਬੱਚੇ ਥਰਟੀਨਥ ਕਨਵੋਕੇਸ਼ਨ ਤੇ ਸਾਡੇ ਕੋਲ ਡਿਗਰੀ ਲੈਣ ਆਏ ਆ, ਜਿਹੜੀ ਉਹਨਾਂ ਨੇ ਅਰਨ ਕੀਤੀ ਹੈ। ਤਿੰਨ ਤੋਂ ਲੈ ਕੇ ਚਾਰ ਸਾਲ ਦਾ ਸਫ਼ਰ ਉਹਨਾਂ ਨੇ ਜੋ ਇੱਥੇ ਤੈਅ ਕੀਤਾ, ਅੱਜ ਉਹ ਦਿਨ ਆ ਗਿਆ ਉਹਨਾਂ ਦੇ, ਜਿਹਨੂੰ ਅਸੀਂ ਕਹਿੰਦੇ ਹੁੰਦੇ ਕਿ ਆਊਟਕਮ ਬੇਸਡ ਐਜੂਕੇਸ਼ਨ ਅਸੀਂ ਆਲਰੇਡੀ ਕਰਾ ਰਹੇ ਹਾਂ। ਐਨਈਪੀ ਦਾ ਹਵਾਲਾ ਹਮੇਸ਼ਾ ਦਿੱਤਾ ਜਾ ਰਿਹਾ, ਯੂਨੀਵਰਸਿਟੀ 'ਚ ਪੂਰੀ ਤਰ੍ਹਾਂ ਇੰਪਲੀਮੈਂਟਡ ਹੈ। ਨੈਕ ਏ ਪਲੱਸ ਐਕ੍ਰੈਡਿਟਡ ਯੂਨੀਵਰਸਿਟੀ ਹੈ, ਗਲੋਬਲੀ ਰੈਕਗਨਾਈਜ਼ਡ ਹੈ ਔਰ ਸਟੂਡੈਂਟ ਦੇ ਵਿੱਚ ਬਹੁਤ ਹੀ ਐਂਥੂਸੀਆਜ਼ਮ ਹੈ, ਬੜੇ ਖੁਸ਼ ਹੈ ਬੱਚੇ ਔਰ ਜਿਹਨੂੰ ਕਹਿੰਦੇ ਆ ਕਿ ਅਸੀਂ ਉਹਨਾਂ ਨੂੰ ਉਹਨਾਂ ਦੇ ਭਵਿੱਖ ਲਈ ਬਹੁਤ ਬਹੁਤ ਉਹਨਾਂ ਨੂੰ ਮੁਬਾਰਕ ਦੇ ਰਹੇ ਹਨ, ਕਹਿ ਰਹੇ ਕਿ ਚੜ੍ਹਦੀ ਕਲਾ ਚ ਰਹਿਣ ਸਾਰੇ, and we are thankful to their parents for always having faith and trust in Deshbhagat University, and it's a tremendous show by all our faculty and team Deshbhagat University. I'm thankful to worthy management for all their support and guidance. Thank you.